ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ YouTube channel ਤੇ। ਆਪਣੇ ਕੋਲ ਵੱਡੇ ਪਨਾਹ ਵਾਲਾ ਕੱਪੜਾ ਹੈ, ਠੀਕ ਹੈ ਜੀ। ਇਹ ਦੋ ਮੀਟਰ ਆ ਸਿਰਫ ਆਪਣੇ ਕੋਲ। ਦੋ ਮੀਟਰ ਦੇ ਵਿੱਚ ਆਪਾਂ ਕਮੀਜ਼ ਤਿਆਰ ਕਰਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਇਸ ਨੂੰ ਦੋਹਰਾ ਕਰ ਲੈਣਾ, ਫਿਰ ਉਸ ਤੋਂ ਬਾਅਦ ਆਪਾਂ ਚਾਰ ਤਹਿਾਂ ਇਹਦੀਆਂ ਲਗਾ ਦੇਣੀਆਂ। ਇਸ ਤਰ੍ਹਾਂ ਲੰਬੀ ਦਾ ਰੱਖ ਦੇਣਾ, ਚਾਰ ਤਹਿਾਂ ਇਹਦੀਆਂ ਆਪਾਂ ਬਣਾ ਦੇਣੀਆਂ। ਤੇ ਹੁਣ ਆਪਾਂ ਨੇ ਇਸ ਦੀ ਲੰਬਾਈ ਲੈਣੀ ਆ, ਠੀਕ ਹੈ ਜੀ। ਇਸ ਦੀ ਕਮੀਜ਼ ਦੀ ਲੰਬਾਈ ਹੈਗੀ ਅਠੱਤੀ ਇੰਚ, ਅਠੱਤੀ। ਆਪਾਂ ਇਸ ਨੂੰ ਚਾਰ ਇੰਚ ਵਾਧੂ ਰੱਖਾਂਗੇ, ਬਤਾਲੀ, ਮਤਲਬ ਬਤਾਲੀ ਇੰਚ ਤੇ ਆਪਾਂ ਨਿਸ਼ਾਨ ਲਗਾ ਦੇਵਾਂਗੇ। ਇਸ ਤਰ੍ਹਾਂ ਲੰਬਾਈ ਦੇ ਵਿੱਚ ਬਤਾਲੀ ਬਤਾਲੀ ਤੇ ਨਿਸ਼ਾਨ ਇਸ ਤਰ੍ਹਾਂ ਲਗਾ ਦੇਣੇ ਆ, ਕਿਉਂਕਿ ਆਪਾਂ ਨੂੰ ਅਠੱਤੀ ਇੰਚ ਤਿਆਰ ਚਾਹੀਦਾ ਆ ਇਹ, ਤੇ ਚਾਰ ਇੰਚ ਆਪਾਂ ਵਾਧੂ ਲੈ ਲੈਣਾ ਆ ਇਸ ਤਰ੍ਹਾਂ। ਤੇ ਇਸ ਦੀ ਚੌੜਾਈ ਜਿਹੜੀ ਆ ਉਹ ਆਪਾਂ ਤੇਰਾਂ ਇੰਚ ਤੇ ਲਗਾ ਦੇਣੀ, ਮਤਲਬ ਛੱਬੀ ਇੰਚ ਆਪਾਂ ਕੱਢਣਾ ਆ, ਠੀਕ ਹੈ ਜੀ। ਇਹ ਵੀ ਆਪਾਂ ਚਾਰ ਇੰਚ ਵਾਧੂ ਹੀ ਲਿਆ ਆ। ਛੱਬੀ ਤੇ ਆਪਾਂ ਕਟਾਈ ਕਰ ਦੇਣੀ ਤੇਰਾਂ ਤੇ। ਇਸ ਤਰ੍ਹਾਂ ਜਿਹੜਾ ਵਾਧੂ ਘਾਟੂ ਕੱਪੜਾ ਉਹ ਆਪਾਂ ਕੱਢ ਦੇਣਾ ਇਸ ਦੇ ਵਿੱਚੋਂ। ਤੇਰਾਂ ਤੇਰਾਂ ਤੇ ਜਿਹੜੇ ਨਿਸ਼ਾਨ ਲਗਾਏ ਸੀ ਉਹ ਆਪਾਂ ਨਿਸ਼ਾਨਾਂ ਦੇ ਉੱਤੇ ਉੱਤੇ ਹੀ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਇੱਦਾਂ ਕਟਿੰਗ ਕਰ ਦੇਣੀ ਇਸ ਦੀ। ਕਟਿੰਗ ਕਰਨੇ ਤੋਂ ਬਾਅਦ ਆਪਾਂ ਪੱਲਿਆਂ ਨੂੰ ਅਲੱਗ-ਅਲੱਗ ਕਰ ਲੈਣਾ ਇਸ ਤਰ੍ਹਾਂ। ਕਟਿੰਗ ਕਰਨ ਤੋਂ ਪਹਿਲਾਂ, ਜਦੋਂ ਆਪਾਂ ਮੋਢੇ ਤੇ ਤੀਰੇ ਦੀ ਕਟਿੰਗ ਕਰਨੀ, ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਇਕੱਲੇ ਇਕੱਲੇ ਕਰ ਲੈਣਾ, ਇੱਕੋ ਜਿਹਾ ਵਿਛਾ ਲੈਣਾ ਇਹਨੂੰ ਚੰਗੀ ਤਰ੍ਹਾਂ, ਠੀਕ ਹੈ। ਹੁਣ ਆਪਾਂ ਉੱਪਰੋਂ ਲੈਣਾ ਹੈ ਤੀਰਾ। ਤੀਰਾ ਆਪਾਂ ਲਿਆ ਸਾਢੇ ਛੇ, ਠੀਕ ਹੈ ਜੀ। ਸਾਢੇ ਛੇ ਤੀਰਾ ਲੈ ਕੇ ਤੇ ਮੋਢਾ ਆਪਾਂ ਇਸ ਦਾ ਲਿਆ ਸੱਤ। ਇਹ ਨਾਪ ਹੈਗਾ ਜੀ ਜਿਨ੍ਹਾਂ ਦੀ ਛਾਤੀ ਇੱਕੀ, ਇੱਕੀ, ਉੱਨੀ ਤੇ ਹਿਪ ਬਾਈ ਆ, ਇਹ ਉਹਨਾਂ ਦਾ ਨਾਪ ਆ ਜੀ, ਠੀਕ ਹੈ। ਇਸ ਤਰ੍ਹਾਂ ਆਪਾਂ ਇੱਕ ਬਾਕਸ ਬਣਾ ਲੈਣਾ ਸਾਢੇ ਛੇ ਦਾ ਤਾਂ ਸੱਤ ਦਾ। ਇਸ ਤਰ੍ਹਾਂ ਲਾਈਨਾਂ ਨੂੰ ਆਪਾਂ ਸਿੱਧਾ ਕਰ ਲੈਣਾ, ਠੀਕ ਹੈ। ਸਿੱਧਾ ਕਰਨ ਤੋਂ ਬਾਅਦ ਆਪਾਂ ਇਸ ਦੀ ਹੁਣ ਨਿਸ਼ਾਨ ਲਗਾਵਾਂਗੇ, ਛਾਤੀ ਦਾ ਨਿਸ਼ਾਨ ਲਗਾਵਾਂਗੇ ਜੋ ਕਿ ਹੈ ਇੱਕੀ, ਠੀਕ ਹੈ। ਇੱਕੀ ਤੇ ਨਿਸ਼ਾਨ ਲਗਾਵਾਂਗੇ। ਇੱਕੀ ਦਾ ਅੱਧ ਹੁੰਦਾ ਸਾਢੇ ਦਸ, ਸਾਢੇ ਦਸ ਤੇ ਆਪਾਂ ਨਿਸ਼ਾਨ ਲਗਾ ਦੇਣਾ ਇਸ ਤਰ੍ਹਾਂ, ਠੀਕ ਹੈ। ਤੇ ਉੱਪਰੋਂ ਆਪਾਂ ਲਿਆ ਸੀ ਸਾਢੇ ਛੇ ਤੇ ਨੀਚੇ ਤੋਂ ਵੀ ਆਪਾਂ ਸਾਢੇ ਛੇ ਤੇ ਨਿਸ਼ਾਨ ਲਗਾਇਆ ਸੀ, ਤੇ ਇੱਕ ਆਪਾਂ ਨਾਲ ਛੇ ਦਾ ਨਿਸ਼ਾਨ ਅੱਧਾ ਇੰਚ ਘਟਾ ਕੇ ਲਗਾ ਦੇਣਾ ਆ। ਉਹ ਫਰੰਟ ਦੀ ਕਾਟ ਇਹਦੇ ਉੱਤੇ ਪਾਵਾਂਗੇ। ਇਸ ਤਰ੍ਹਾਂ ਉੱਪਰੋਂ ਇੱਕੋ ਜਿਹਾ ਮਿਲਾ ਦੇਣਾ, ਅੱਧੇ ਇੰਚ ਦੀ ਕਾਟ ਪਾ ਦੇਣੀ ਹੈ। ਤੇ ਜਿਹੜੀ ਪੂਰੀ ਕਾਟ ਪਾਵਾਂਗੇ ਉਹ ਆਪਾਂ ਪੌਣੇ ਦੋ ਤੇ ਪਾਵਾਂਗੇ, ਤੇ ਜਿਹੜੀ ਫਰੰਟ ਦੀ ਕਾਟ ਆ ਉਹ ਪੌਣੇ ਇੰਚ ਤੇ ਪਾਵਾਂਗੇ, ਠੀਕ ਹੈ ਜੀ। ਉਹ ਪੌਣੇ ਦੋ ਤੇ ਪਹਿਲੀ, ਫਿਰ ਪੌਣੇ ਐ ਪੌਣੇ ਇੰਚ ਤੇ, ਠੀਕ ਹੈ ਜੀ।
ਇਸ ਤਰ੍ਹਾਂ ਪੌਣੇ ਦੋ ਤੇ ਪੌਣੇ ਇੰਚ ਤੇ ਲਗਾ ਕੇ ਨਿਸ਼ਾਨ ਇਸ ਤਰ੍ਹਾਂ ਪਹਿਲਾਂ ਆਪਾਂ ਸਾਰੇ ਨਿਸ਼ਾਨ ਲਗਾ ਲਵਾਂਗੇ ਇਹਦੇ, ਕਟਿੰਗ ਬਾਅਦ ਚੋਂ ਕਰਾਂਗੇ ਇਹਦੀ, ਠੀਕ ਹੈ। ਤੇ ਹੁਣ ਆਪਾਂ ਇਸ ਦੇ ਜਿਹੜੇ ਅੱਧਾ ਅੱਧਾ ਇੰਚ ਜਿਹੜਾ ਫਰੰਟ ਤੋਂ ਹੁੰਦਾ ਆ ਉਹ ਛੱਡ ਦੇਣਾ ਉੱਪਰੋਂ ਕਟਿੰਗ ਵਾਸਤੇ, ਤੇ ਉਸ ਤੋਂ ਨੀਚੇ ਤੋਂ ਨਿਸ਼ਾਨ ਬਾਰਾਂ ਤੋਂ ਲਗਾਵਾਂਗੇ, ਜਿਹੜਾ ਆਪਣਾ ਪਲੇਟਾਂ ਦੇ ਨਿਸ਼ਾਨ ਹੋਣਗੇ, ਠੀਕ ਹੈ, ਉਹ ਆਪਾਂ ਲਗਾਉਣੇ ਬਾਰਾਂ ਦੇ ਉੱਤੇ। ਬਾਰਾਂ ਤੋਂ ਥੱਲੇ ਆਪਾਂ ਸੱਤ ਇੰਚ ਸੱਤ ਦੀ ਪਲੇਟ ਪਾਵਾਂਗੇ ਤੇ ਇਸ ਦੀ ਆਪਾਂ ਗੈਪ ਰੱਖਾਂਗੇ ਸਾਢੇ ਤਿੰਨ ਦਾ, ਠੀਕ ਹੈ। ਸਾਢੇ ਤਿੰਨ ਦੇ ਉੱਪਰ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਤੇ ਇਹਦੀ ਜਿਹੜੇ ਨਾਲ ਦੀਆਂ ਛੋਟੀਆਂ ਪਲੇਟਾਂ ਪਾਵਾਂਗੇ ਉਹ ਢਾਈ ਇੰਚ ਤੇ ਇਹਦੇ ਨਾਲ ਨਿਸ਼ਾਨ ਲਗਾਵਾਂਗੇ ਤੇ ਉੱਪਰੋਂ ਵੀ ਢਾਈ ਇੰਚ ਦਾ ਨਿਸ਼ਾਨ ਲਗਾ ਦੇਵਾਂਗੇ ਤੇ ਮੋਢੇ ਦੇ ਉੱਪਰ ਨਿਸ਼ਾਨ ਦੇ ਨਾਲ ਆਪਾਂ ਮਿਲਾ ਲਵਾਂਗੇ ਉੱਪਰੋਂ ਇਹਦੇ ਨਾਲ। ਇਸ ਤਰ੍ਹਾਂ ਆਪਾਂ ਪਹਿਲਾਂ ਪੂਰੀਆਂ ਨਿਸ਼ਾਨੀਆਂ ਲਗਾ ਲਵਾਂਗੇ, ਫਿਰ ਆਪਾਂ ਇਸ ਦੀ ਕਟਿੰਗ ਕਰਾਂਗੇ। ਤੇ ਜਿਹੜਾ ਕਮਰ ਦਾ ਨਿਸ਼ਾਨ ਆ ਉਹ ਆਪਾਂ ਲਗਾਇਆ ਇੱਥੋਂ ਉੱਪਰੋਂ ਮੋਢੇ ਤੋਂ ਲੈ ਕੇ ਸਾਢੇ ਸੱਤ ਦਾ। ਤੇ ਜਿਹੜੀ ਸੀਣ ਹੁੰਦੀ ਆ ਉਹ ਆਪਾਂ ਕਸਟਮਰ ਦੇ ਅਕੋਰਡਿੰਗ ਹੀ ਲਵਾਂਗੇ, ਜਿਹੜਾ ਉਹਨਾਂ ਨੇ ਨਾਪ ਦਿੱਤਾ ਹੁੰਦਾ, ਠੀਕ ਹੈ ਜੀ। ਇਹ ਮੈਂ ਲਾਇਆ ਸਾਢੇ ਚੌਦਾਂ ਤੇ, ਉਹਨਾਂ ਦਾ ਚੌਦਾਂ ਇੰਚ ਸੀਣ ਤਿਆਰ ਆ ਕਸਟਮਰ ਦੀ, ਇਸ ਲਈ ਮੈਂ ਸਾਢੇ ਚੌਦਾਂ ਤੇ ਲਾਇਆ, ਅੱਧਾ ਇੰਚ ਵਿੱਚ ਚਲਾ ਜਾਊਗਾ, ਠੀਕ ਹੈ। ਇਹ ਤੁਸੀਂ ਕਸਟਮਰ ਦੇ ਸੂਟ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ ਸੀਣ, ਤੇ ਬਾਅਦ ਵਿੱਚ ਇਸ ਦੀ ਇੱਦਾਂ ਕਟਿੰਗ ਕਰ ਦੇਣੀ, ਜਿਹੜੇ ਜਿਹੜੇ ਨਿਸ਼ਾਨ ਲਗਾਏ ਉਹਦੇ ਉੱਤੇ ਇੱਦਾਂ ਕਟਿੰਗ ਕਰ ਦੇਣੀ ਆ। ਤੇ ਜਿਹੜੀ ਫਰੰਟ ਦੀ ਕਟਿੰਗ ਕਰਨੀ ਆ ਉਹ ਬਿਲਕੁਲ ਧਿਆਨ ਨਾਲ ਕਰਨੀ ਆ, ਉਹ ਆਪਾਂ ਉੱਪਰਲੇ ਪੱਲੇ ਚੱਕ ਕੇ ਹੀ ਕਰਨੀ ਆ, ਠੀਕ ਹੈ। ਇੱਦਾਂ ਉੱਪਰੋਂ ਵੀ ਕਟਿੰਗ ਕਰ ਦੇਣੀ ਆ ਅੱਧੇ ਇੰਚ ਦੀ, ਤੇ ਮੋਢੇ ਦੀ ਵੀ ਆਪਾਂ ਕਟਿੰਗ ਕਰ ਦੇਣੀ ਆ ਇਸ ਤਰ੍ਹਾਂ, ਜਿਹੜੀ ਫਰੰਟ ਦੀ ਕਟਿੰਗ ਹੁੰਦੀ ਆ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਹੀ ਕਟਿੰਗ ਆਪਾਂ ਕਰ ਦਾਂਗੇ। ਨਿਸ਼ਾਨ ਤੋਂ ਵਧਣਾ ਨਹੀਂ ਚਾਹੀਦਾ, ਘੱਟ ਜਾਵੇ ਥੋੜ੍ਹੀ ਜਿਹੀ ਕੋਈ ਗੱਲ ਨਹੀਂ, ਪਰ ਵਧਣਾ ਨਹੀਂ ਚਾਹੀਦਾ, ਠੀਕ ਹੈ। ਇਸ ਤਰ੍ਹਾਂ ਨਿਸ਼ਾਨ ਦੇ ਉੱਪਰ ਉੱਪਰ ਕਰ ਦੇਣੀ ਹੈ ਤੇ ਗੱਭੇ ਇਸ ਦੇ ਇੱਕ ਟੱਕ ਲਗਾ ਦੇਵਾਂਗੇ, ਜਦੋਂ ਆਪਾਂ ਸਟਿਚ ਕਰਾਂਗੇ ਤਾਂ ਆਪਾਂ ਨੂੰ ਇਸ ਦੀ ਨਿਸ਼ਾਨੀ ਰਹੂਗੀ, ਠੀਕ ਹੈ। ਇਹਦੇ ਨਾਲ ਨਾਲ ਆਪਾਂ ਨਿਸ਼ਾਨ ਲਗਾਉਂਦੇ ਜਾਣਾ ਆ। ਤੇ ਜਿਹੜੇ ਆਪਾਂ ਕਮਰ ਦੇ ਸੀ ਇਹ ਵੀ ਆਪਾਂ ਨਿਸ਼ਾਨ ਲਗਾ ਦੇਣੇ ਆ, ਤੇ ਜਦੋਂ ਆਪਾਂ ਸਟਿਚ ਕਰਾਂਗੇ ਆਪਾਂ ਨੂੰ ਦੂਜੇ ਪੱਲੇ ਦਾ ਵੀ ਪਤਾ ਰਹੂਗਾ, ਠੀਕ ਹੈ। ਤੇ ਨੀਚੇ ਤੇ ਵੀ ਆਪਾਂ ਇੱਦਾਂ ਇੱਕ ਟੱਕ ਲਗਾ ਦੇਣੇ ਛੋਟੇ ਛੋਟੇ। ਤੇ ਹੁਣ ਆਪਾਂ ਬਾਜ਼ੂ ਦੀ ਕਟਿੰਗ ਕਰਦੇ ਹਾਂ, ਠੀਕ ਹੈ। ਆਪਾਂ ਇਸ ਨੂੰ ਸਿੱਧੇ ਨਾਲ ਸਿੱਧੇ ਮਿਲਾ ਕੇ ਤੇ ਇਸ ਤਰ੍ਹਾਂ ਮਤਲਬ ਪੁੱਠਾ ਕਰਕੇ ਕੱਪੜੇ ਨੂੰ ਰੱਖ ਲਿਆ ਹੋਇਆ ਆ। ਚਾਰ ਤਹਿਆਂ ਲਗਾ ਲਈਆਂ ਇਹਦੀਆਂ ਆਪਾਂ ਬਾਜ਼ੂ ਦੀਆਂ। ਤੇ ਇਸ ਦੀ ਆਪਾਂ ਪਹਿਲਾਂ ਤਾਂ ਲਵਾਂਗੇ ਮੋਹਰੀ, ਮੋਹਰੀ ਸੱਤ ਇੰਚ ਤਿਆਰ ਆ, ਠੀਕ ਹੈ ਜੀ। ਸੱਤ ਤੇ ਨਿਸ਼ਾਨ ਲਗਾ ਕੇ ਦੋ ਇੰਚ ਵਾਧੂ ਰੱਖ ਲਿਆ ਆਪਾਂ, ਨੌ ਤੇ ਨਿਸ਼ਾਨ ਲਗਾਤਾ ਤੇ ਉੱਪਰੋਂ ਦੋ ਦੋ ਇੰਚ ਦਾ ਆਪਾਂ ਤਰਪਾਈ ਵਾਸਤੇ ਛੱਡ ਦਾਂਗੇ ਇਸ ਤਰ੍ਹਾਂ।
ਦੋ ਦੋ ਇੰਚ ਦਾ ਆਪਾਂ ਛੱਡ ਦੇਣਾ, ਚਾਹੇ ਦੋ ਦਾ ਛੱਡ ਦਿਓ ਜਾਂ ਢਾਈ ਦਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੂੰ ਬਾਜ਼ੂ ਕਿੰਨੀ ਚਾਹੀਦੀ, ਛੇ ਇੰਚ ਤਿਆਰ ਚਾਹੀਦੀ ਆ ਤੇ ਸੱਤ ਤੇ ਆਪਾਂ ਕਟਿੰਗ ਕਰਾਂਗੇ, ਕਿਉਂਕਿ ਇੱਕ ਇੰਚ ਆਪਾਂ ਵਾਧੂ ਲਵਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਪਹਿਲਾਂ ਇੱਕ ਲਾਈਨ ਬਣਾ ਲੈਣੀ ਆ, ਚਾਹੇ ਤੁਸੀਂ ਇੰਚੀ ਟੇਪ ਨਾਲ ਬਣਾ ਲਓ ਜਾਂ ਖੁਦ ਸਿੱਧੀ ਕਰ ਲਓ, ਠੀਕ ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਪਹਿਲਾਂ ਲਗਾ ਲੈਣੇ ਆ ਤੇ ਕਸਟਮਰ ਦਾ ਮੋਢਾ ਹੈਗਾ ਦਸ, ਦਸ ਤੇ ਨਿਸ਼ਾਨੀ ਲਗਾ ਕੇ ਤੇ ਨੀਚੇ ਨੂੰ ਚਾਹੇ ਤੁਸੀਂ ਢਾਈ ਲਗਾ ਲਓ ਤੇ ਚਾਹੇ ਤਿੰਨ ਲਗਾ ਲਓ, ਠੀਕ ਹੈ। ਮੈਂ ਢਾਈ ਤੇ ਲਗਾ ਕੇ ਇਸ ਤਰ੍ਹਾਂ ਆਪਾਂ ਮੋਢੇ ਨੂੰ ਸ਼ੇਪ ਦੇ ਦੇਣੀ ਆ। ਢਾਈ ਤੇ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਗੁਲਾਈ ਪਾ ਦੇਣੀ ਆਪਾਂ ਮੋਢੇ ਦੀ, ਠੀਕ ਹੈ। ਤੇ ਹੁਣ ਆਪਾਂ ਪਹਿਲਾਂ ਕੱਪੜਾ ਕੱਢ ਲਵਾਂਗੇ, ਜਿਹੜੇ ਆਪਾਂ ਨਿਸ਼ਾਨ ਲਗਾਏ ਸੀ, ਸਿੱਧਾ ਕੱਪੜਾ ਕੱਢ ਲੈਣਾ ਆਪਾਂ, ਚਾਹੇ ਤਾਂ ਤੁਸੀਂ ਪਹਿਲਾਂ ਵੀ ਕੱਢ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਾਂ ਸਿੱਧਾ ਪਹਿਲਾਂ ਕੱਪੜਾ ਕੱਢ ਲੈਣਾ ਹੈ, ਫਿਰ ਆਪਾਂ ਨੂੰ ਮਤਲਬ ਬਾਜ਼ੂ ਦੀ ਕਟਿੰਗ ਕਰਨੀ ਸੌਖੀ ਹੋ ਜਾਂਦੀ ਹੈ, ਠੀਕ ਹੈ। ਇੱਦਾਂ ਹੁਣ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਕਟਿੰਗ ਕਰ ਦਾਂਗੇ, ਜਿਹੜਾ ਢਾਈ ਇੰਚ ਤੇ ਆਪਾਂ ਨਿਸ਼ਾਨ ਲਗਾਇਆ ਸੀ ਉੱਥੋਂ। ਇਸ ਤਰ੍ਹਾਂ ਆਪਾਂ ਸ਼ੇਪ ਦੇ ਦੇਣੀ ਹੈ ਮੋਢੇ ਦੀ ਗਲਾਈ 'ਚ, ਠੀਕ ਹੈ। ਤੇ ਉੱਪਰ ਜਿਹੜਾ ਨੌ ਇੰਚ ਤੇ ਨਿਸ਼ਾਨ ਲਾਇਆ ਸੀ ਉਹ ਵੀ ਇੱਥੇ ਕਟਿੰਗ ਕਰ ਦੇਣਾ ਵਾਧੂ ਕੱਪੜਾ। ਤੇ ਇੱਥੇ ਗੱਭੇ ਟੱਕ ਲਗਾ ਲੈਣਾ, ਜਦੋਂ ਆਪਾਂ ਸਟਿਚ ਕਰਾਂਗੇ ਤੇ ਇਸ ਦਾ ਆਪਾਂ ਨੂੰ ਪਤਾ ਰਹੂਗਾ ਗੱਭ ਕਿਹੜਾ ਆ, ਮੋਢਾ ਜੋੜਨਾ ਆਸਾਨ ਹੋ ਜਾਂਦਾ। ਤੇ ਦੋ ਪੱਲੇ ਉੱਪਰੋਂ ਚੱਕ ਕੇ ਤੇ ਫਰੰਟ ਪੱਲੇ ਦੀ ਆਪਾਂ ਇੱਦਾਂ ਕਾਟ ਪਾ ਦੇਣੀ ਬਾਂਹ ਦੀ, ਦੋ ਪੱਲੇ ਹੀ ਚੱਕਣੇ ਆ ਮੋਹਰਲੇ ਇੱਦਾਂ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਇਸ ਤਰ੍ਹਾਂ ਆਪਾਂ ਟੱਕ ਤੇ ਟੱਕ ਲਗਾ ਦੇਣਾ ਜਿਹੜਾ ਦੋ ਇੰਚ ਦਾ ਛੱਡਿਆ ਹੋਇਆ ਸੀ, ਠੀਕ ਹੈ। ਫਿਰ ਇੱਕੋ ਜਿਹਾ ਆਪਣਾ ਫੋਲਡ ਹੋਊਗਾ, ਨਿਸ਼ਾਨੀ ਲਾਉਣ ਦੀ ਲੋੜ ਨਹੀਂ ਪੈਣੀ ਆਪਾਂ ਨੂੰ ਦੁਬਾਰਾ ਦੁਬਾਰਾ। ਇਸ ਤਰ੍ਹਾਂ ਫਿਰ ਆਪਾਂ ਸਾਰੇ ਸੂਟ ਦੀ ਕਟਿੰਗ ਕਰ ਲੈਣੀ ਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ। Thank you.